Diwali stash 2025। ਆ ਲੈ ਮੁੱਲੇ, ਆ ਗਈ, ਚੱਕ ਲਿਆ ਤੇ ਇਹ ਕਿਹੜਾ ਡੱਬਾ? ਹਾਂ, ਕੈਨ ਵਾਲਾ ਨਾਰ ਆ। ਆ ਕੀ ਲੈ, ਓਰੀਓ ਬਿਸਕੁਟ ਆ ਗਿਆ, ਦੇਖ ਲਓ ਬਾਈ। ਆ ਲਿਆ ਬਾਈ, ਸੱਪ ਕੱਢ ਕੇ ਦੇਖੋ ਬਾਈ।
ਜਾ ਕੇ ਸ਼ਾਟ ਆਹੀ ਚੱਕਰੀ ਬਣਦੀ।
ਉਹ ਕੁੱਡੇ ਕੁੱਡੇ ਬੰਬ ਬਾਈ। ਉਹ ਯਾਰ, ਤਾਂ ਪਹਿਲਾਂ ਹੀ ਗੋਲੀ ਮਾਰੀ ਜਾਂਦਾ।
3 ਸਟਾਰ ਉੱਪਰ ਜਾ ਕੇ ਮਾਰਦੇ 350 ਦਾ।
ਚਲੋ ਜੀ। ਸਤਿ ਸ੍ਰੀ ਅਕਾਲ ਸਾਰਿਆਂ ਨੂੰ, welcome to my YouTube channel. I hope ਸਾਰੇ ਤੁਸੀਂ ਘੈਂਟ ਹੋਗੇ। ਚੱਲੇ ਆਪਾਂ ਗੁਰਦੁਆਰਾ ਅੜੀਸਰ ਸਾਹਿਬ। ਅੱਜ ਆ ਗਈ ਆਪਣੀ ਲਾਸਟ ਚੌਕੀ ਆ, ਪੰਜਵੀਂ ਚੌਕੀ ਆ, ਤੇ ਉਦੋਂ ਬਾਅਦ 'ਚ ਜਾਣਾ ਆਪਾਂ ਜਗਰਾਵਾਂ diwali stash 2025 ਪਟਾਕੇ ਲੈਣ ਬਸ, ਠੀਕ ਆ। ਤੇ ਨਾਲ ਆਪਣੇ ਗੈਵੀ ਕਰਦਾ ਤੇ ਮੋਲਾ। ਬਾਕੀ ਆ ਗੈਵੀ ਨੂੰ ਦੋ ਵਧਾਈਆਂ, ਗੈਵੀ ਨੇ ਨਵਾਂ ਮੋਟਰ ਲਿਆ, ਵਧਾਈਆਂ ਬਾਈ ਤੈਨੂੰ। ਚਲੀਏ ਫਿਰ ਬਾਈ, ਟਾਈਮ ਚੈੱਕ ਕਰੋ, ਇਹਦਾ ਧੁੰਦ ਦੇਖ ਲਓ ਕਿੰਨੀ ਪਈ ਹੋਈ ਆ। ਤੇ ਚਲੋ ਚੱਲਦੇ ਆ ਬਿਨਾਂ ਦੇਰ ਕੀਤੇ। ਪਹਿਲਾਂ ਚੱਲਦੇ ਗੁਰਦੁਆਰਾ ਅੜੀਸਰ ਸਾਹਿਬ, ਫਿਰ ਉਦੋਂ ਬਾਅਦ ਚੱਲਦੇ ਆ ਪਟਾਕੇ ਲੈਣ। ਹਾਂਜੀ ਬਾਈ ਜੀ, ਫਾਈਨਲੀ ਅਸੀਂ ਗੁਰਦੁਆਰਾ ਅੜੀਸਰ ਸਾਹਿਬ ਪਹੁੰਚ ਚੁੱਕੇ ਆ। ਤੇ ਆਉਣ ਸਾਰੀ ਆਪਾਂ ਪਹਿਲਾਂ ਤਾਂ ਆਪਣੀ ਲਾਸਟ ਚੌਕੀ ਆਪਾਂ ਰੁਮਾਲਾ ਸਾਹਿਬ ਲੈ ਲਿਆ ਤੇ ਡੱਬਾ ਲੈ ਲਿਆ ਤੇ ਜੈ ਉਹਨਾਂ ਦਾ ਆਪਦਾ ਪ੍ਰਸਾਦ ਲੈ ਲਿਆ। ਚਲੀਏ ਫਿਰ ਬਾਬਾ ਜੀ ਦੇ ਦਰਸ਼ਨ ਕਰਨ। ਆਪਾਂ ਗੱਡੀ ਹੋ ਉੱਥੇ ਜਿੱਥੇ ਅੱਗੇ ਲੱਗੇ ਤੇ ਲਾਉਂਦੇ ਨੇ, ਉੱਥੇ ਪਾਰਕ ਕਰਤੀ ਆ ਤੇ ਕਰਦੇ ਆ ਬਾਬਾ ਜੀ ਦੇ ਦਰਸ਼ਨ, ਤੁਹਾਨੂੰ ਵੀ ਕਰਾਉਂਦੇ ਆ, ਚੱਲਦੇ ਆ ਅੰਦਰ। ਵਾਹਿਗੁਰੂ ਜੀ। ਬਾਈ ਜੀ, ਆਪਾਂ ਹੁਣ ਕੜਾਹ ਪ੍ਰਸ਼ਾਦ ਦੀ ਦੇਗ ਕਰਾ ਲਈ ਆ ਤੇ ਚੱਲਦੇ ਆ ਅੰਦਰ ਦਰਸ਼ਨ ਕਰਨ ਬਾਬੇ ਦੇ। ਚਲੋ ਜੀ, ਆਇਓ ਮੁੱਲੇ। ਵਾਹਿਗੁਰੂ।
ਸਭ ਥਾਈ ਹੋਏ ਸਹਾਇ, ਦਸਾਂ ਪਾਤਸ਼ਾਹੀਆਂ ਦੀ ਜੋਤ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀਦਾਰ ਦਾ ਧਿਆਨ ਕਰਕੇ ਬੋਲੋ ਜੀ।
ਵਾਹਿਗੁਰੂ ਜੀ। ਬਾਈ ਜੀ, ਹੁਣ ਅਸੀਂ ਆ ਚੁੱਕੇ ਬਾਬਾ ਜੀ ਦੇ ਦਰਸ਼ਨ ਕਰਕੇ ਸਿੱਧਾ ਸਰੋਵਰ 'ਚ ਪੰਜ ਇਸ਼ਨਾਨਾਂ ਕਰਨ। ਤੇ ਮੱਛੀ ਜਿਹੜੀ ਉਦੋਂ ਲੱਭੀ ਸੀ, ਉਹ ਫੇਰ ਫੁੱਟ ਗਈ, ਫੇਰ ਗਾਇਬ ਹੋ ਗਈ। ਇੱਕ ਹੋ ਆ ਗਈ, ਦੇਖੋ, ਹੋ ਰਹੀ।
ਫੋਨ ਵਿੱਚ ਕਰਕੇ ਦਿਖਾ ਦੇ।
ਖੜ ਜਾ, ਹੋ ਰਹੀ। ਚਲੋ ਦਿਖਾਉਣਾ ਤੁਹਾਨੂੰ ਮੈਂ, ਖੜ ਜਾ। ਹਾਂ ਰਹੀ ਮੱਛੀ ਉਹ ਵਾਲੀ, ਉਹ ਪਾਣੀ ਪੀ ਜਾਂਦੀ ਆ ਉਹਦੀ। ਬਾਈ ਜੀ, ਲੰਗਰ ਵਾਲੇ ਚ ਆਪਾਂ ਨੂੰ ਦਾਲ ਫੁਲਕੇ ਦਾ ਪ੍ਰਸ਼ਾਦਾ ਮਿਲ ਚੁੱਕਿਆ ਹੈ ਤੇ ਚੱਲਦੇ ਆ ਪ੍ਰਸ਼ਾਦਾ ਛਕ ਕੇ ਆਪਾਂ ਸਿੱਧਾ ਘਰ ਨੂੰ। ਬਾਈ ਜੀ, ਦੀਵਾਲੀ ਕਰਕੇ ਆ ਤੇ ਚੈੱਕ ਕਰ ਲਓ, ਗੁਰਦੁਆਰੇ ਸਾਹਿਬ ਵੀ ਲੜੀਆਂ ਪਾਈਆਂ ਹੋਈਆਂ ਨੇ। ਦੇਖੋ ਬਾਈ, ਹੋ ਦੇ ਉੱਥੇ ਵੀ, ਉਧਰ ਹੋ ਉਧਰ ਵੀ ਲੜੀਆਂ ਪਾਈਆਂ ਸਾਰੇ ਪਾਸੇ। ਵਾਹਿਗੁਰੂ। ਬਾਈ ਜੀ, ਆਪਾਂ ਹੁਣ ਚੱਲੇ ਆ ਸਿੱਧਾ ਹੀ ਘਰ ਨੂੰ। ਗੱਡੀਆਂ ਕਰ ਲਿਆ ਸਟਾਰਟ।
ਘਰ ਨੂੰ ਨਹੀਂ, ਪਟਾਕੇ ਲੈਣ।
ਪਟਾਕੇ ਲੈਣ, ਹਾਂਜੀ, ਦੀਵਾਲੀ ਸਟੈਜ ਲੈਣ। ਤੇ ਚੱਲਦੇ ਆ ਹੁਣ ਸਿੱਧਾ ਜਗਰਾਵਾਂ ਚੱਲਦੇ ਆ। ਮੈਨੂੰ ਜ਼ੁਕਾਮ ਆਇਆ, ਆਵਾਜ਼ ਨੂੰ ਇਗਨੋਰ ਕਰੋ, ਸਹੀ ਗੱਲ ਹੈ ਨਾ, ਬੜਾ ਜ਼ੁਕਾਮ ਹੋ ਗਿਆ। ਦਵਾਈ ਵੀ ਲੈਣੇ ਰਾਹ 'ਚ ਰੁਕ ਕੇ। ਕਿਲੋਮੀਟਰ ਦਾ ਦਮਲੇ?
66।
66 ਕਿਲੋਮੀਟਰ ਇੱਥੋਂ। ਜਿੰਨੇ ਸਾਡੇ ਪਿੰਡੋਂ ਆੜੀ ਗੁਰਦੁਆਰਾ ਅੜੀਸਰ ਪੈਂਦਾ, ਓਨੀ ਬਾਟ ਆ ਉਧਰ ਨੂੰ। ਚਲੋ ਕੋਈ ਨਾ, ਚੱਲਦੇ ਆ, ਉੱਥੇ ਹੀ ਚੱਲ ਕੇ ਮਿਲਦਾ, ਦਵਾਈ ਦਵਾਈ ਲੈ ਕੇ ਸੈੱਟ ਬੈਠ ਹੋ ਕੇ ਉੱਥੇ ਹੀ ਮਿਲਦਾ। ਬਾਈ ਜੀ, ਫਾਈਨਲੀ ਆਪਾਂ ਆ ਚੁੱਕੇ ਆ ਜਗਰਾਉਂ ਪਟਾਕੇ ਲੈਣ ਮੁੱਲ ਦੇ ਨਾਲ ਕੇ ਮੇਰੇ ਨਾਲ ਕੇ ਸੇਮ ਇੱਕੋ ਹੀ ਗੱਲ ਹੈ, ਜਿਵੇਂ ਮਰਜ਼ੀ ਕਰੋ। ਤੇ ਆਪਾਂ ਆ ਚੁੱਕੇ ਆ ਡੀਪੂ ਤੇ, ਚੈੱਕ ਕਰ ਲਓ। ਚੱਲ ਚੱਲੀਏ ਮੋਲੇ ਫਿਰ ਅੰਦਰ ਪਟਾਕੇ ਦਿਖਾਈਏ।
ਚੈੱਕ ਕਰੋ ਬਈ, ਪਟਾਕੇ ਪਟਾਕੇ ਰਾਸ ਹੋਇਆ ਪਿਆ ਅੰਦਰ। ਉਹ ਦੂਰ ਤੱਕ ਪਟਾਕੇ ਹੀ ਪਟਾਕੇ ਆ। ਆ ਪਿਆ ਬਈ। ਆਪਾਂ ਬੰਦਾ ਲੱਭਦੇ ਆ ਇੱਥੋਂ ਜਿਹੜਾ ਆਪਾਂ ਨੂੰ ਤਾਂ ਦਿਖਾਵੇ ਵੀ ਹਾਂ ਕਿਹੜੇ ਰੇਟ ਪਟਾਕੇ ਪਟੂਕੇ ਦੱਸੇ, ਤੇ ਆਪਾਂ ਦੇਖਦੇ ਆ ਫਿਰ। ਮੁੱਲਾ ਹੀ ਗੁੰਮ ਗਿਆ, ਮੁੱਲੇ ਮੁੱਲ ਕਿੱਥੇ ਰਹਿ ਗਿਆ ਯਾਰ ਤੂੰ ਆਇਆ। ਬਾਈ ਦੇਖਦੇ ਆ ਬਾਈ ਕੀ ਕੀ ਕਿਹੜੇ ਕਿਹੜੇ ਲੈਣੇ ਆ ਪਟਾਕੇ। ਬਾਈ ਆਪਣਾ ਬਾਹਲਾ ਬਜਟ ਤਾਂ ਹੈ ਨਹੀਂਗਾ, ਬਟ ਥੋੜੇ ਨਾਰਮਲ ਜਿਹੇ ਪਟਾਕੇ ਲਵਾਂਗੇ। ਉਹ ਮਲੇ ਮੇਨ ਮੇਨ ਜੇ ਲੈ ਲੈਣੇ ਆ, ਜਿਵੇਂ ਕਿ ਸਾਰੇ ਚੱਲਦੇ ਆ। ਤੇ ਲੈਣੇ ਆ ਪਟਾਕੇ। ਉਧਰ ਬਾਈ ਹੁਣੀ ਐਡ ਕਰਨ ਲੱਗੇ ਹੋਏ ਆ।
ਜਿਹੜੀ ਹੱਥ ਚ ਕਰਾਉਣੇ ਦਿਖਾਈ।
ਓਏ ਆ ਲੈ ਮੁੱਲੇ, ਆ ਗਈ ਚੱਕ ਲਿਆ ਤੇ ਜਾ ਬੋਲੇ, ਇਹਦਾ ਪਹਿਲਾਂ ਹੀ ਤਰਸੂਲ ਚੱਕ ਲਿਆ।
ਬਾਬਾ ਜੀ ਦਾ ਰਸੂਲ।
ਚਲੋ ਬਾਈ ਪਟਾਕੇ ਕਢਾਉਂਦੇ ਆ, ਉਹ ਦਿਖਾਉਂਦੇ ਆ ਕਿਹੜੇ ਕਿਹੜੇ ਲੈਣੇ ਆ। ਬਾਕੀ ਭਰਾ ਹੋਣਾ ਤੋਂ ਰੇਟ ਰੂਟ ਪੁੱਛ ਕੇ ਦੱਸਦੇ ਆ ਤੁਹਾਨੂੰ ਕੀ ਹਿਸਾਬ ਹੁੰਦਾ ਵਾ। ਬਾਈ ਜੀ ਆ ਚੱਕੋ, ਭਰਾ ਆਪਾਂ ਨੂੰ ਗਾਈਡ ਕਰਨ ਆ ਗਿਆ।
ਮਲਟੀ ਕਲਰ ਬਹੁਤ ਵਧੀਆ ਸ਼ਾਟ ਜਿਹੜਾ ਹੁਣ ਦਿਖਾਇਆ 450।
ਭਰਾ ਕਿਹੜਾ ਬਾਹੂਬਲੀ ਆ?
ਬਾਹੂਬਲੀ ਵੀਰੇ ਆਪਣਾ 250 ਦਾ ਆ ਜਾਂਦਾ ਜੀ, ਖੜਕਾ ਬੋਲਿਆ ਦਾ।
ਠੀਕ ਆ। ਲਓ ਭਾਈ ਜੀ ਅਨਾਰ,
ਅਨਾਰਾ ਫੈਂਸੀ ਅਨਾਰਾ ਵੀਰੇ, ਕਰੈਕਲਿੰਗ ਵਾਲਾ।
ਓਰੀਓ।
ਹਾਂਜੀ ਵਧੀਆ।
ਇਹਦਾ ਕੀ ਹਿਸਾਬ ਕਿਤਾਬ ਆ ਵੀਰੇ?
ਇਹਦਾ ਵੀਰੇ 300 ਆ ਵੀਰੇ।
ਓਰੀਓ ਬਿਸਕੁਟ ਸੁਣਿਆ ਵਾ ਨਾ ਕੀ ਬਨਾਰ
ਹਾਂ ਆ ਕੀ ਲੈ ਓਰੀਓ ਬਿਸਕੁਟ ਆ ਗਿਆ, ਦੇਖ ਲਓ। ਇੱਕ ਵਾਰੀ ਜਿਹੜੀ ਉਹ ਨਹੀਂ ਆਇਆ ਕੈਨ ਵਾਲਾ ਅਨਾਰ, ਉਹ ਦੇ ਦੇ ਕੈਨ ਵਾਲਾ ਅਨਾਰ। ਲੈ ਆ ਪਿਆ ਲੈ। ਇਹ ਕਿੰਨੇ ਦਾ ਡੱਬਾ?
ਇਹ ਨਾਰ ਆ ਗਏ।
ਹਾਂ ਕੈਨ ਵਾਲਾ ਅਨਾਰ ਆ, ਦੇਖ ਲਾ।
ਇਹ ਕੀ ਪ੍ਰਾਈਸ ਇਹਦਾ?
ਇਹਦਾ ਆਪਣਾ 300 ਹੀ ਆ ਵੀਰੇ, 100 ਦਾ ਇੱਕ।
ਹੋਰ ਕੋਈ ਵੀਰੇ ਖਤਰਨਾਕ ਜੀ ਆਈਟਮ ਦਿਖਾ ਦੇ ਸਾਨੂੰ।
ਖਤਰਨਾਕ ਕਰੈਕਲਿੰਗ ਟਰੀ ਆ ਜਾਂਦਾ ਵੀਰੇ, ਟਰੀ ਵਾਂਗੂ ਫੈਲਦਾ ਇਹ।
ਆ ਪਿਆ ਬਾਈ ਵੱਡਾ ਮੋਰ, ਦੇਖ ਲਓ। ਆ ਰਿਹਾ, ਚੱਕੋ ਜੀ। ਛੋਟਾ
ਆ ਆਇਆ ਵੀਰੇ 350 ਛੋਟਾ।
ਛੋਟਾ ਸਰ ਇਹ ਤੇ ਪੰਜ ਹੀ ਨਿਕਲੇ, ਪੰਜ ਹੀ ਸੀ।
ਹਾਂਜੀ ਪੰਜ ਹੀ, ਇੱਕ ਆਹ ਦੇ, ਇੱਕ ਆਹ ਦੇ, ਇੱਕ ਆਹ ਦੇ, ਇੱਕ ਆਹ ਦੇ, ਇੱਕ ਆਹ ਦੇ।
ਇਹ ਖੰਡੂ ਹੈ ਸਾਈਡਾਂ ਸੂਡਾਂ ਵਗੈਰਾ ਦੇ।
ਹਾਂ ਹਾਂ, ਸਾਡਾ ਦੇ ਅਨਾਰ ਵਾਂਗੂ ਹੀ ਆ।
ਬਟਰਫਲਾਈਆਂ ਦੇ ਦੇ ਯਾਰ,
ਬਟਰਫਲਾਈ ਭਰਾ ਉੱਥੇ ਹੀ ਆ। ਹਾਂ ਹਾਂ ਵੀਰੇ,
ਬਟਰਫਲਾਈ।
ਆਪ ਤੂੰ ਆਪਣੇ ਵੱਲ ਆਈ ਯਾਰ,
ਬਟਰਫਲਾਈ ਭਰਾ ਆ ਗਿਆ, ਬਟਰਫਲਾਈ। ਬੱਚੇ ਵਾਲੀ ਆਈਟਮ ਹੈ, ਗੋਲ ਗੋਲ ਘੁੰਮਦਾ ਇਹ ਆਪਣਾ 150 ਦਾ।
ਇਹ ਕਿੰਨੇ ਦਾ ਇੱਕ? 150 ਦਾ ਇੱਕ ਡੱਬਾ ਇਹ ਦੇ ਦੇ। ਇੱਕ ਹੈਲੀਕਾਪਟਰ ਕੱਢ ਦੇ ਯਾਰ,
ਆਪਣਾ ਉਧਰ ਹੀ ਰੱਖ ਲੈ।
ਹੈਲੀਕਾਪਟਰ ਭਰਾ ਆ ਰਿਹਾ।
ਹੈਲੀਕਾਪਟਰ ਬਾਈ ਚੱਕੋ ਜੀ।
ਇਹ ਆਪਣਾ ਕੀ ਪ੍ਰਾਈਸ ਇਹਦਾ?
ਇਹਦਾ ਪ੍ਰਾਈਸ ਵੀਰੇ ਆਪਣਾ 200 ਹੀ ਆ, 200-250 ਹੀ ਆ, ਇੰਨਾ ਕੀ ਆ।
ਕਿੰਨੇ ਪੀਸ ਹੁੰਦੇ ਇਹਦੇ ਵਿੱਚ?
ਇੱਕ ਚ
ਇਹ 'ਚ ਚਾਰ ਕੁ ਪੀਸ ਆ।
ਮਤਲਬ ਦੋ ਸੈੱਟ ਹੀ ਮਿਲਣਗੇ ਹਨਾ?
ਬਾਈ ਖੰਘ ਦਾ ਬੁਰਾ ਹਾਲ ਹੋਇਆ ਪਿਆ, ਤਾਂ ਜ਼ੁਕਾਮ ਜਿਹਾ ਬੜਾ ਹੋ ਗਿਆ। ਅਸੀਂ ਗਏ ਗੁਰਦੁਆਰੇ ਸਾਰਾ, ਉਧਰ ਠੰਡ ਬਾਹਲੀ ਸੀ, ਸੁਬਾਹ ਸੁਬਾਹ ਬਾਹਲਾ ਹੋ ਗਿਆ, ਔਖਾ ਜਿਹਾ ਹੋ ਗਿਆ ਉਹਦਾ ਨਾ। ਇੱਕ ਡੱਬਾ ਦੇ ਦੇ ਯਾਰ ਉਸਤਾਦ ਇਹਦਾ, ਦੇਖਣਾ ਪਿਆ। ਦਿਖਾ ਦੇ ਯਾਰ ਵਿੱਚ ਕਿੰਨੇ ਆ ਇਹਦੇ ਸੱਪ ਜੇ।
ਹੈਲੀਕਾਪਟਰ
ਹੈਲੀਕਾਪਟਰ ਲੈ, ਉਹ ਲੈ ਸੱਪ ਹੀ ਕੱਢਤਾ ਸੀ ਮੈਂ। ਚੱਕੋ ਬਾਈ, 1 2 3 4 5, ਪੰਜ ਪੀਸ ਆ ਬੋਲਿਆ।
ਲੈਣਾ ਹੈ?
ਤੁਹਾਡੀ ਦੁਕਾਨ ਤੇ ਸਸਤਾ। ਚਲੋ ਬਾਈ ਦੇਖਦੇ ਆ ਬਾਈ ਕਿੰਨੇ ਦਾ ਇੱਕ ਡੱਬਾ।
200। ਦੋ ਕੱਢਦਾ।
ਇੱਕ ਦੇ ਦੇ ਯਾਰ।
ਆ ਵੀ ਲੈ ਲਓ ਨਾਲ।
ਇਹ ਕਿਹੜਾ ਬਾਈ ਜੀ?
ਇਹ ਕਿਹੜਾ
ਗ੍ਰੀਨ ਵਾਲਾ, ਮਤਲਬ ਐਂ ਚੱਲਦਾ ਇਹ, ਬਹੁਤ ਵਧੀਆ ਚੀਜ਼। ਸਿੰਗਲ ਆ।
ਨਾਰ ਨੂਰ ਜਿਹਾ ਬੜੇ ਤਕੜ ਤਕੜ ਜਿਹੇ ਦੇ, ਖੜਕੇ ਖੁੜਕੇ ਵਾਲੇ। ਇਸ ਤੋਂ ਬਾਅਦ ਦੇ ਦੇ, ਇਸ ਤੋਂ ਬਾਅਦ ਤਿੰਨ ਮੁੱਠੇ ਦੇ ਦੇ, ਚਾਰ ਦੇ ਦੇ ਮੁੱਠੇ ਗੱਠੇ ਵਾਲੀਆਂ ਦੇ।
ਆਲਾ ਵੀ ਲੱਗੇ।
ਓਏ ਆਹ ਦੇਖੋ ਬਾਈ, ਸੀਟੀ ਵਾਲੇ ਦੇ ਦੇ।
ਸੀਟੀ ਵਾਲੀ ਦੇ ਨਾ।
ਆਹ ਦੇਖ ਲੈ ਬਾਈ,
ਆਹ ਕੀ ਆ?
ਇਹ ਅਨਾਰ ਆ ਭਰਾ,
ਗਿਟਾਰ ਵਾਲਾ। ਕਿੰਨੇ ਦਾ ਉਸਤਾਦ ਇਹ? ਲੈ ਮੋਲੇ ਵਜਾ ਦੇ। ਕਿੰਨੇ ਦਾ ਉਸਤਾਦ ਇਹ?
ਗੱਤਾ ਹੀ ਆ ਭਰਾ, ਇਹਨੂੰ ਜੇ ਬਾਈ ਚਾਂਸ ਅੱਗ ਲੱਗ ਗਈ ਤੂੰ
ਹਾਂ, ਇਹ ਤਾਂ ਤੇਰੀ ਗੱਲ ਤੇਰੀ ਸਹੀ ਆ ਯਾਰ। ਇਹ
ਵਿੱਚੋਂ ਐਡਾ ਕੀ ਆ ਇਹ? ਗੱਤਾ ਹੀ ਐਡਾ ਆ।
ਇਹ ਕਿੰਨੇ ਦਾ
ਵਿਆਹ ਵੀ ਆ ਬੈਟ ਬਾਲ
ਰਹਿਣ ਦੇ ਯਾਰ, 200 ਰੁਪਇਆ ਕਰਾ। ਇਹ ਕਿੰਨੇ ਦਾ ਉਸਤਾਦ?
ਇਹ ਵੀ 250।
ਲੈਣਾ ਕਿ
ਰਹਿਣ ਦੇ, ਤਾਂ ਮਿੱਟੀ ਆ ਯਾਰ ਇਹਦਾ ਬਸ। ਭਾਈ ਤੂੰ ਖਤਰਨਾਕ ਐਡਵੈਂਚਰ ਜਾਂ ਚੀਜ਼ ਦਿਖਾ ਦੇ ਬਸ।
ਆ ਲੈ ਵੀਰੇ, ਵਿਸਲਿੰਗ ਵਾਲੀ, ਸੀਟੀ ਵਾਲੀਆਂ ਸੋਰੀ।
ਉੱਤੇ ਕਪੜਾ ਕਪੜੂਕਾ ਮਾਰੂ, ਇਹ ਖੜਕਾ ਐ ਕਰੂ, ਫਲਾਵਰ ਜਾਂ ਕੱਢੂ।
ਨਾ ਨਾ ਪਟਾਕਾ ਪਟਾਕਾ ਨਹੀਂ, ਫਲਾਵਰ ਵਾਲੀ ਆ ਬਾਬਰੇ, ਕਲਰ ਵਾਲੀ
ਸੀਟੀ ਵਾਲੀਆਂ ਤਾਂ ਇਹ ਕਦਰ ਕੱਢੂਗੀ?
ਨਾ।
ਇਹ ਕਿੰਨੇ ਦੀ ਆ ਉਸਤਾਦ?
250।
ਇੱਕ ਡੱਬਾ, ਇੱਕ ਡੱਬਾ ਇਹਦਾ ਦੇ ਦੇ।
ਹਾਂਜੀ,
ਐ ਮਤਲਬ ਚਾਰ ਗੱਠੇ ਲੈ ਲਏ।
ਆ ਲੈ ਵੀਰੇ, ਉੱਪਰ ਜਾ ਕੇ ਸ਼ਾਟ ਆਹੀ ਚੱਕਰੀ ਬਣਨੀ ਹੈ ਉੱਪਰ ਜਾ ਕੇ।
ਕਿੰਨੇ ਦਾ ਇੱਕ ਡੱਬਾ ਉਸਤਾਦ ਇਹ?
ਜਿਹੜਾ ਇਹ ਬੋਲਟ ਇਹ 75 ਰੁਪਏ ਦਾ ਜੀ। ਇਹ ਹੀ ਹਾਈਡਰੋ ਆ, ਇਹ ਪੁੱਛ ਲਓ ਬਾਈ ਤੁਸੀਂ।
ਕੀ ਪ੍ਰਾਈਸ ਹੈ ਭਰਾ ਇਹਦਾ?
ਇਹਦਾ ਪ੍ਰਾਈਸ ਵੀਰੇ 301।
ਇੱਕ ਦਾ 300।
ਦੋ ਵਜੇ ਡੱਬਾ ਕਿੱਥੇ?
ਇਹ ਦੇ ਦੇ ਯਾਰ ਉਸਤਾਦ ਯਾਰ। ਆਹ ਦੇਖੋ ਬਾਈ,
ਕੀ ਆ ਯਾਰ ਭਰਾ,
ਚੈੱਕ ਬਾਈ, ਦੇਖੋ ਕੁੱਡੇ ਕੁੱਡੇ ਬੰਬ ਬਾਈ। ਇਹ ਕਿੰਨੇ ਹੋਣੇ? ਇਹ 3 ਨੰਬਰ ਆ, 3 ਨੰਬਰ ਆ ਬਾਈ ਇਹ।
ਪਤਾ ਨਹੀਂ ਕਿੱਥੋਂ ਪਤਾ ਲੱਗਦਾ ਹੈ ਤਿੰਨ ਨੰਬਰ।
ਆ ਤੈਨੂੰ ਦੇਖ ਕੇ ਹੀ ਦੱਸ ਤੈਨੂੰ ਮੈਂ, 3 ਨੰਬਰ ਆ ਇਹ। ਖਤਰਨਾਕ ਜੀ ਚੀਜ਼ ਦਿਖਾ ਦੇ, ਐਟਮ ਜੀ ਖਤਰਨਾਕ ਜੀ।
ਖਤਰਨਾਕ ਆ। ਲੈ ਇੱਕ ਲੈ ਲੈ, ਅਨਾਰ ਹੀ ਇਹ ਵੀ ਫੈਂਸੀ ਆਈਟਮ।
ਇੱਕ
ਹਾਂ ਕੁੱਕੜ ਬਾਈ, ਕੁੱਕੜ ਆਈ ਮਚਾਈ ਜਾਂਦੇ, ਦੇਖ ਲਓ।
ਹਲ
ਐਂ ਧਰ ਦੇਣਾ ਸੁੱਕਾ ਹੀ ਘਰੇ ਆ ਕੇ। ਚੱਕੋ ਜੀ।
ਆਹ ਕੀ ਕਰਨਾ?
ਰਹਿਣ ਦੇ ਯਾਰ ਕੁੱਕੜ, ਕੁੱਕੜ ਰਹਿਣ ਦੇ ਯਾਰ, ਕੁੱਕੜ ਖਾਂਦਾ ਨਹੀਂ ਪਿਆ।
ਆ ਲੈ ਲੈ ਵੀਰੇ, ਜੋਮ ਵੀਲ
ਜ਼ੋਂਬੀ।
ਇਹ ਕੀ ਆ?
ਇੱਕ ਚੱਕਰੀ ਤਿੰਨ ਰਾਉਂਡ ਮਾਰਦੀ ਆ ਜੀ,
ਇੱਕ ਝਗੜੀ ਤਿੰਨ ਰੌਣ ਮਾਰਦੇ, ਮਤਲਬ ਕਿਵੇਂ ਕਰਨਾ ਲੈਣੀ ਇਹ ਨਹੀਂ। ਫਲੈਸ਼ ਲਾਈਟ ਆ ਗਈ ਜੀ,
ਕੈਮਰੇ ਵਾਂਗੂ ਫਲੈਸ਼ ਚੱਲਦੀ ਵੀਰੇ ਇਹ।
ਇਹ ਫਲੈਸ਼ਾਂ ਚੱਲਦੀਆਂ ਇਹਦੀਆਂ, ਫਲੈਸ਼ਾਂ ਵਗਦੀਆਂ। ਮੈਂ ਦੇਖਿਆ ਇਹ।
ਫਲੈਸ਼ਾਂ ਵਗਦੀਆਂ ਬਾਈ।
ਛਤਰੀ ਪਾਣੀ ਦੂਜੀ ਆ ਚੀਜ਼ ਦੇਖ ਲਓ ਤਾਂ।
ਲੈਣੀ ਆ ਵੀਰੇ?
ਕਿੰਨੀ ਕੀ ਪ੍ਰਾਈਸ ਆ?
ਇਹਦਾ ਪ੍ਰਾਈਸ ਲੈ ਮਟ 150, 150 ਆਈ।
5 ਪੀਸ ਆ।
150 ਰੁਪਈਆ, 150 ਲੈ ਲਈਏ।
ਲੈ ਲਾ, ਇਧਰੋਂ ਦੇ ਦੇ ਯਾਰ 7-8 ਡੱਬੇ। ਖਤਰਨਾਕ ਇਹ ਦਿਖਾ ਦੇ ਸਾਨੂੰ।
ਕੋਈ ਸਿੰਗਲ ਸ਼ਾਟ ਪੈਂਟਾ ਪੁੰਡਾ ਸਕਾਈ ਵਾਲਾ।
ਇਹ ਤਾਂ ਐ ਐ ਕੰਦਰ ਕੱਢੂ।
ਹਾਂ ਹਾਂ, ਜਿਵੇਂ ਬਣਿਆ ਉਵੇਂ ਨਿਕਲੂ ਵੀਰੇ।
ਇਹ ਕੀ ਹਿਸਾਬ?
ਕੱਢ ਦੋ ਕੱਢ
ਤੇ ਨਹੀਂ, ਇੱਕ ਬਹੁਤ ਆ ਸਾਨੂੰ। ਬੋਲਟ ਬੰਦ ਦੇ ਦੇ ਯਾਰ, 3-4 ਡੱਬੀਆਂ ਆਈਆਂ।
ਬੁਲਟ
ਖਤਰਨਾਕ ਜਿਹਾ ਦੇ ਦੀ, ਖਤਰਨਾਕ ਜਿਹਾ ਦੇ ਦੀ।
ਖੜਕਾ ਦਾ ਖਾ ਲੈ ਵੀਰੇ।
ਖੜਕਾ ਦਰਗਾ ਫੁੱਲ।
ਸਕਾਈ ਸ਼ਾਟ।
ਇਹ ਕਿੰਨੇ ਦੇ ਡੱਬੇ ਆ ਉਸਤਾਦ?
ਇਹ ਵੀਰੇ ਆਪਣੀ 75 ਰੁਪਏ ਦੀ ਪਈ।
ਇਹ ਤੋਂ ਵੱਡਾ ਦੇ ਦੇ ਇੱਕ, ਦੋ ਇਹ ਦੇ ਦੇ ਤੇ ਦੋ ਵੱਡੀਆਂ ਦੇ ਦੇ। ਇਹ ਤੋਂ ਵੱਡੇ ਬਾਬਾ।
ਇਹਦਾ ਕੀ ਪ੍ਰਾਈਸ ਆ ਭਰਾ?
ਇਹ 600 ਰੁਪਏ ਦਾ।
600 ਰੁਪਏ ਦਾ। ਕੀ ਚੱਕਰ ਕੀ ਆ ਬਾਈ ਇਹ ਚ?
ਸਕਾਈ ਸ਼ਾਟ ਤਿੰਨ ਡੰਡੇ ਹੋ ਗਏ।
ਤਿੰਨ ਡੰਡੇ ਆ। ਆਹ ਜਾ ਕੇ ਤਿੰਨ ਹੀ ਬਾਈ ਤੇ ਇੱਕ ਵਾਲਾ ਇੱਕ।
ਨਹੀਂ, ਇੱਕ ਇੱਕ ਕਰਕੇ ਚਲਾਉਣਾ ਪਊਗਾ।
10 ਸ਼ਾਟ ਆ ਇਹਦੇ ਵਿੱਚ, ਇੱਕ ਇੱਕ ਕਰਕੇ ਚਲਾਉਣਾ ਪਊਗਾ।
ਇਕੱਠੇ ਵੀ ਹੈਗੇ, 30 ਸ਼ਾਟ ਆ, 20 ਸ਼ਾਟ ਆ।
ਬਾਈ ਆਹ ਕਿੰਨੇ ਦਾ ਓਏ? 15 ਸਟਾਰ,
ਇਹ ਸਟਾਰ ਨਿਕਲੋਗੇ 15 ਵਾਲੀ, 12 ਵਾਲੀ।
15 ਵਾਰੀ ਸਟਾਰ।
ਆਹ ਵਾਲਾ ਕੀ ਹੈ? ਕੀ ਪ੍ਰਾਈਸ ਇਹਦਾ?
ਇਹਦਾ ਵੀਰੇ ਇਹ ਜੋਏ 30 ਪੁੱਛ ਗਈ ਜੋਏ 30 12 ਸ਼ਾਟ ਆ ਰਿਹਾ ਵੀਰੇ।
ਮੇਰੇ ਯਾਰ 12 ਸ਼ਾਟ ਦਿਖਾ ਦੇ ਯਾਰ।
12 ਸ਼ਾਟ।
1200।
ਇਹ ਕਿੰਨੇ ਦਾ ਉਸਤਾਦ?
ਭਰੀ ਆ ਓਏ ਆਹ।
ਇਹ ਕਿੰਨੇ ਦਾ ਉਸਤਾਦ ਯਾਰ? ਬਾਈ ਆਹ ਲਿਆ ਬਾਈ, ਸੱਪ ਕੱਢ ਕੇ ਦੇਖੋ ਬਾਈ।
ਇਹ 100 ਰੁਪਏ ਦਾ। ਉਹ ਮਹਿੰਗਾ ਹੋ ਜਾਂਦਾ ਬਸ ਇਹਨਾਂ।
100 ਰੁਪਏ ਦਾ।
ਇਹ 320 ਰੁਪਏ ਦਾ ਮੈਟਲ।
ਇਹ 100 ਰੁਪਏ ਦਾ। ਦੋ ਡੱਬੇ ਦੇ ਦੇ, ਦੋ ਡੱਬੇ ਦੇ ਦੇ ਯਾਰ ਇਹਦੇ।
ਮੈਟਲ ਦਾ ਦੇਖ ਓਏ ਆਹ।
ਟੀ-ਸ਼ਰਟ ਲੈਣਾ?
ਲੈ ਉਹ ਬਾਈ
ਹਾਂ ਦੇਖ ਬਾਈ।
320 ਰੁਪਏ ਦੀ ਆ।
ਟੀ ਸ਼ਰਟ ਦੇਖ ਲੈ
ਚੱਕ ਕੇ ਦੇ।
ਬਾਈ, ਲੋਹੇ ਦੀ ਆ ਬਾਈ ਆ।
ਮੈਟਲ।
ਕਾਹਨੂੰ ਆਪਾਂ ਨਾਕਿਆ ਦਾ ਜੇ ਲੰਘਣਾ ਹੁਣ ਆਪਣੇ ਤੇ ਕੇਸ ਪੈ ਜਾ ਬੜ ਰੱਖ ਦੇ ਤੂੰ। ਮਹਿੰਗਾ ਆਇਆ ਜਲਸਾ, ਆਪਾਂ ਇੰਨਾ ਅਸਲਾ ਮਹਿੰਗਾ ਲੈ ਨਹੀਂ ਸਕਦੇ ਮੁੰਡੇ। ਇਹ ਰਾਵਣ ਬੰਬ ਇਹ ਕਿੰਨੇ ਦਾ ਉਸਤਾਦ ਇੱਕ ਪੈਕਟ?
ਪਿਛਲੀ ਵਾਰ ਰਾਵਣ ਬੰਬਾ ਭਰਾ, ਰਾਵਣ ਚ ਪੈਂਦੇ ਆ।
ਰਾਵਣ ਚ ਮੇਰੇ ਰਾਵਣ ਦਾ ਯਾਰ ਫੂਕਤਾ ਯਾਰ ਹੁਣ।
ਬਾਹੁਬਲੀ।
ਇਹ ਤਾਂ ਲੈ ਲੈ ਉਸਤਾਦ ਦੋ ਡੱਬੇ। ਓਕੇ ਰਿਪੋਰਟ ਆ ਵੀ ਲੈ ਲੈ, ਇਹ ਵੀ ਲੈ ਲੈ।
ਓਏ ਲੈਣਾ 200 ਦਾ। ਇੱਕ ਵਾਰ ਲਿਆ
ਤੁਹਾਡੀ ਦੁਕਾਨ ਤੇ ਕਿੰਨੇ ਦਾ?
ਪਤਾ ਨਹੀਂ, ਉਹ ਜਾ ਕੇ ਪਤਾ ਲੱਗੂ। ਚਲੋ ਕੋਈ ਨਾ।
ਕਹਿੰਦੇ ਯਾਰ ਇਹਦਾ ਖੜਕਾ ਨਹੀਂ ਹੈਗਾ ਯਾਰ, ਉਹ ਵੀਡੀਓ 'ਚ ਦੇਖਿਆ ਤਾਂ ਆਪਾਂ।
ਕੋਕ ਦੇ
ਕਿੰਨੇ ਦਾ ਉਸਤਾਦ ਇਹ ਪੈਕਟ? ਇੱਕ ਪੈਕਟ, ਇੱਕ ਪੈਕਟ
90 ਰੁਪਏ ਦਾ। ਕੋਕ ਦੇ ਆ। ਇਹ ਕੋਕੋ ਦਾ ਬ੍ਰਾਂਡ ਤੈਨੂੰ ਕਹੀਦਾ ਨਾ, ਸਾਰਾ ਬ੍ਰਾਂਡ ਹੀ ਪਿਆ।
ਚੱਕੋ ਬਾਈ।
ਟੁੱਕ ਮਹਿੰਗਾ, ਮੁਰਗਾ ਮਹਿੰਗਾ।
ਆ ਦੇਸੀ ਜੇ 30 ਰੁਪਏ, ਦੇਸੀ 30 ਰੁਪਏ।
ਸਾਡੇ ਅਸੀਂ ਯਾਰ ਦੁਕਾਨ ਤੇ 20 ਰੁਪਏ ਦਾ ਵੇਚਦੇ ਆ ਇਹ ਆਹ ਪੈਕਟ ਬਾਈ ਸਾਡੀ ਦੁਕਾਨ ਤੇ। ਪਰ ਇਹ ਚੀਜ਼ ਨਹੀਂ ਹੈਗੀ, ਉਹ ਪੀਲਾ ਜਿਹਾ ਪੈਕਟ ਆ।
ਆਇਆ ਚਲੀ ਉਧਰ ਹੀ ਚੱਲ, ਛੋਟਾ ਕਨੀ ਹੁਣ।
ਸ਼ਾਰਟ ਪਾਇਆ ਹੁਣ ਇੱਧਰ ਹੋਰ ਲਟਰ ਮਟਰ ਜਾਂ ਬਾਬਾ ਹਾਰਾ ਦੇ ਦੇ ਸਾਨੂੰ ਚਲਾਉਣ ਨੂੰ।
ਬਾਬਾ ਨੂੰ ਦੱਸਾਂਗੇ ਫੇਰ ਹੀ ਆ, ਬਾਬਾ ਹਰਾ ਦੇ ਦੇ ਵਿਚਾਰਾ ਕੀ
ਹਾਂ ਬਾਬਾ ਖਤਰਨਾਕ ਦੇ ਦੇ ਯਾਰ, ਤਾਂ ਜਾ ਕੇ ਝਗੜਾ ਝੁਗੜਾ ਦੇ ਦੇ ਕੋ, ਤਾਂ ਜਾ ਕੇ ਜਿਹੜਾ ਮਾਰੇ ਸੱਪ ਸੁੱਪ ਕੱਢੇ ਕੋਈ।
ਸਾਨੂੰ ਉਹ ਚੀਜ਼ ਬਾਅਦ ਜਿਹੜੀ ਤਾਂ ਜਾਵੇ।
ਆ ਵੀਰੇ ਸਾਰਨ ਹੈ, ਸਾਰਨ ਮਤਲਬ
ਸਾਇਰਨ ਕੀ ਸਾਈਨ ਹੈ?
ਬਾਈ ਕੱਢੂ ਗਾਣੇ ਬਾਜੂ
ਹਾਂ ਅਨਾਰ ਹੀ ਆ ਇਹ, ਚੀਕਾਂ ਹੀ ਮਾਰਦਾ ਰਹਿੰਦਾ।
ਚੀਕਾਂ ਮਾਰਦਾ।
ਚੀਕਾ ਮਰੂ ਬਾਈ, ਇਹ ਗਲਤੀ ਹੋ ਜਾਣਾ ਮੇਰੇ ਹਿਸਾਬ ਨਾਲ। ਆਹ ਕੀ ਚੀਜ਼ ਆ ਯਾਰ?
ਫੁੱਲਝੜੀ।
ਕਿੰਨੇ ਦੀ ਆ ਇਹ?
ਮੋਟੂ ਹਾਂ ਇਹਨਾਂ ਦੀ 20 ਰੁਪਏ ਦਾ ਇੱਕ,
ਆਹ ਕਿੰਨੇ ਦੀ ਆ ਉਸਤਾਦ? ਕਿੰਨੇ ਦਾ
ਆ ਫੁੱਲ ਝੜੀ ਇਹਦਾ ਕੀ ਕਰਨੀ ਹੈ?
30 ਰੁਪਏ ਦਾ ਇੱਕ।
ਫੁੱਲ ਝੜੀ ਇਹ ਕੀ ਕਰਨੀ ਆ?
ਇੱਕ? ਡੱਬੀ ਦੇ ਦੇ ਯਾਰ, ਘਰੇ ਘਰੇ ਚਲਾ ਲੈਣਗੇ।
ਆਹ ਬੰਬ ਬੰਬ ਚਲਾਉਣ ਨੂੰ ਸਹੀ ਰਹਿੰਦੀ ਆ। ਲੈ
ਇੱਕ ਆਹ ਡੱਬਾ ਹੀ ਪੈਕਟ ਹੀ ਦੇ ਦੇ, ਆਹ ਪੈਕਟ ਦੇ ਦੇ ਯਾਰ ਇੱਕ।
ਬੱਦੀ ਲੈਣਾ
ਮੋਟੂ
ਤੇ ਹੈ ਉਹ ਯਾਰ ਘਰੇ ਕੁੜੀਆਂ ਕੜੀਆਂ ਚਲਾ ਲੈਣਗੀਆਂ, ਹੋਰ ਤਾਂ ਕਿਹਨੇ ਚਲਾਉਣੇ ਇੱਥੇ।
ਜਵਾਕ ਬਣਿਆ ਫਿਰਦਾ।
ਪਾ ਗਾਹ ਪਾਤਾ ਬਾਈ ਅਸੀਂ, ਆ ਲੈ ਲੈ। ਇਹ ਕਿੰਨੇ ਦਾ? ਇਹ ਦਿਖਾ ਦੇ ਬਾਈ, ਅਸੀਂ ਫਿਰ ਜਦੀ ਪਾਏ ਕਰ ਦੇਣਾ।
ਇਹ ਅਨਾਰ ਦਾ ਸੋਹਣਾ ਹੀ ਬਹੁਤ ਆ।
ਕਿੰਨੇ ਦਾ ਡੱਬਾ ਉਸਤਾਦ ਇਹ?
300। ਬਟਰਫਲਾਈ ਦੇਤੀ ਦੇਤੀ ਮੋਟੂ, ਦੇਤੀ
ਬਟਰਫਲਾਈ ਵੀ ਲੈ ਲਈ।
ਲੈ ਲਈ ਬਟਰਫਲਾਈ ਪੁੱਤ।
ਮੋਟੂ ਦੇਤੀ।
ਹੋਰ ਕੋ ਦਿਖਾ ਦੇ ਬਾਈ ਖਤਰਨਾਕ ਜਿਹਾ।
ਆ ਚੜ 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 ਜੀ ਲੈਣੀ
ਚੜ ਚੜਾ ਕੱਢ ਦੇ ਯਾਰ ਤਿੰਨ ਚਾਰ ਡੱਬੇ
ਆ ਪਿਆ, ਕੱਢ ਦੇ ਮੋਟੂ।
ਘੈਂਟ ਹੀ ਆ ਗੱਡੀ।
ਬਾਈ। ਇਹ ਚਟਪਟ ਆ ਗਈ ਬਾਈ, ਚਟਪਟ ਚਟਪਟ ਪੁੱਤ।
ਪੁੱਜਿਆ
ਕੁੱਜਾ ਨਾਰਾ ਵੀਰੇ।
ਦੋ ਡੱਬੇ ਦੇ ਦੇ ਯਾਰ, ਬਾਹਲੇ ਨਹੀਂ ਕਰ ਲੈਣੇ ਅਸੀਂ। ਹਿਸਾਬ ਕਿਤਾਬ ਆ ਯਾਰ 300
300। ਲਾਣੀ ਬਸ।
ਓਏ ਆ ਲੈਣਾ
ਡੱਬਾ ਹੀ ਪੂਰਾ ਹੀ।
ਚੱਕਰੀ ਵੀ ਚਲੋ ਅਨਾਰ ਵੀ।
ਚੱਕਰੀ ਵੀ ਚਲੋ ਨਾਰ ਵੀ ਆ।
ਓਏ ਇਹ ਕੀ ਸਿਸਟਮ ਓਏ ਮੂਲੇ?
ਚਕਰੀ ਵੀ ਅਨਾਰ ਦੋਨੋਂ ਆ।
ਲੈ ਵੀ ਓਏ ਆਹ ਕਿਹੜੀ ਆ ਗਈ ਓਏ?
ਇੱਕ ਮਿੰਟ ਫੜ ਲੈ ਵੀਰੇ। ਸੇਮ ਹੀ ਆ।
ਇਹ ਵੀ ਉਹੀ ਆ, ਸੇਮ।
ਇੱਕ ਹੋਰ ਦੇ, ਇੱਕ ਚਲਾ ਦੇ ਦੇ। ਇਹ ਤੁਹਾਡੀ ਦੁਕਾਨ ਤੇ ਵੀ ਹੈਗੀ ਆ ਨਾ?
ਹੂੰ।
ਚਲ ਕੋਈ ਨਾ, 100 100 ਹਨਾ। ਹੋਰ ਦੇ ਦੇ ਕੋਈ ਛੋਟਾ ਮੋਟਾ ਨਾਰੀਅਲ ਦੇ ਦੇ, ਜਿਹੜੇ ਨਾਲ ਖੇਡ ਖੂੜ ਕੇ ਲਈਏ। ਉਹ ਆ ਦੇਖੋ ਕਿੱਡਾ ਤਗੜਾ,
ਟਾਈਮਿੰਗ ਮੈਂ ਕਹਿੰਦਾ ਤੂੰ ਬਾਈ ਟਾਈਮਰ ਲਾ ਲਈ ਜਦੋਂ ਚਲਾ ਲਿਆ ਇਹ।
ਪੂਰਾ ਫੁੱਲ ਚੱਲਣਗੇ।
ਬਹੁਤ ਟਾਈਮ ਹੈ ਜੀ, ਟਾਈਮਿੰਗ ਜ਼ਿਆਦਾ ਹੈ।
ਬਸ ਠੀਕ ਆ ਬਾਈ। ਇਹਦਾ ਕੀ ਸਿਸਟਮ ਆ ਦੋਨਾਂ ਦਾ?
ਇਹ ਮਤਲਬ ਜਿਵੇਂ ਕਹਿੰਦੇ ਸਿੰਪਲ,
ਇਹ ਸਿੰਪਲ ਹੈ, ਬੰਬ ਮਾਰੂਗਾ ਉੱਥੇ।
ਇਹ ਬੰਬ ਇਹ ਉੱਪਰ ਜਾ ਕੇ ਫਟੂਗੀ ਜਿਵੇਂ ਕਾਨਾ ਰੋਕੇਟ ਆ।
ਆਹ ਰਹਿਣ ਦੇ, ਸਿੰਪਲ ਆ, ਬੰਬ ਵਾਲੀ ਦੇ ਦੇ ਲੱਤਾਂ 'ਚ।
ਬੰਬ ਵਾਲੀਆਂ ਤੈਨੂੰ ਦੋ ਦੇ ਦੂੰ।
ਬਸ ਠੀਕ ਆ ਬਾਈ, 10 ਪੀਸ ਲੈ ਦੇ ਓਏ।
ਅੱਡੇ ਤੇ ਰੱਖ।
ਚੱਕੋ ਬਾਈ, ਚਲੋ ਬਾਈ। ਬਾਈ ਯਾਰ ਸਕਾਈ ਸ਼ਾਟ ਦੇ ਕੇ ਯਾਰ। ਕਿੱਡੀ ਆ?
ਔਰਲੀ ਬਹੁਤ ਵੱਡੀ ਆ, ਲਾਲੀ ਕਿਹੜਾ ਮੁੱਕਣੀ ਨਹੀਂ।
ਕਿੰਨੇ ਦੀ ਆ ਇੱਕ?
300 ਦਾ ਹੋਊਗਾ ਇਹ ਪੂਰਾ ਪੈਕ, ਪੰਜ ਪੀਸ ਆ ਯਾਰ।
ਪੰਜ ਪੀਸ ਵੱਡੇ ਵੱਡੇ ਆ।
ਹੈ ਵੀ ਦੇਖੋ ਮੁੱਲੇ ਮੇਰੇ ਐਡਾ ਓਏ। ਨਹੀਂ ਮੁੱਲੇ ਤਾਂ ਲੱਖ ਤੱਕ ਹੀ ਆ ਵੇ। ਦੇਖੋ ਕਿੱਡੀ ਵੱਡੀ ਵਾਲਾ। ਦੇਖ ਮੁੱਲੇ ਕਿਵੇਂ ਕਰਦਾ।
ਲੈ ਲਾ, ਯੂਨੀਕ ਜੀ ਚੀਜ਼ ਹੈ ਇਹ। ਦੇ ਦੇ ਯਾਰ।
ਲੈ ਲਾ ਫਿਰ ਯਾਰ।
ਗਾਟਾ ਗੁੜਾ ਲਾਉਣ ਨੂੰ ਲੈ ਜਾ। ਸਕਾਈ ਸ਼ਾਟ ਯਾਰ ਦੱਸੋ ਤੁਸੀਂ।
ਸਕਾਈ ਉਹਨਾਂ ਨੂੰ ਇੱਕ ਇੱਕ ਦੀ ਅਸਤਵਾਈ ਦੇ ਦੇ। ਉਹ ਯਾਰ ਤਾਂ ਪਹਿਲਾਂ ਹੀ ਗੋਲੀ ਮਾਰੀ ਜਾਂਦਾ, ਮੈਂ ਡਰ ਗਿਆ ਸੀ। ਐਸਤਵਾਈ ਦੇ ਦੇ ਯਾਰ, ਇੱਕ ਦਾ ਡੱਬਾ ਦੇ ਦੇ ਬਸ।
ਆਹ ਸਵਾਈ ਕਿਹੜੀ ਲੈਣੀ?
ਦਹੀਂ ਪਰ ਛੋਟੀ, ਬਾਹਲਾ ਲੰਬਾ ਨਾ ਹੋਵੇ ਜਲਸਾ। ਇਹ ਕਿੰਨੇ ਦੀ ਆ?
ਇਹ ਵੀਰੇ 3 ਸਟਾਰ ਉੱਪਰ ਜਾ ਕੇ ਮਾਰ ਦੇ 350 ਦਾ ਇੱਕ ਡੱਬਾ।
300।
ਜੇ ਨਾ।
300 ਚੱਲ ਲੱਗ ਗਿਆ ਭੱਜ।
ਬਾਈ ਦਾ ਹਿਸਾਬ ਕਿਤਾਬ ਲਾਈਏ, ਦੇਖਦੇ ਆ ਕੀ ਬਣਦਾ ਕੀ ਜੁੜਦਾ। ਚਲੋ ਜੀ ਲਾਈਏ ਹਿਸਾਬ ਕਿਤਾਬ। ਬਾਈ ਜੀ ਫਾਈਨਲੀ ਪਟਾਕੇ ਲੈ ਚੁੱਕੇ ਆ। ਟੀਕਾ ਥੋੜਾ ਜਿਹਾ ਭਾਰਾ ਲੱਗ ਗਿਆ ਸੀ, ਚਲੋ ਕੋਈ ਨਾ, ਸਹਿ ਲਿਆ ਆਪਾਂ ਜ਼ੁਕਾਮ ਕਰ।
ਆਪਣਾ ਪਿੰਡ ਆਪਣਾ ਹੀ ਹੁੰਦਾ।
ਹਾਂ ਖਾਂਗੇ ਜ਼ੁਕਾਮ ਜਿਹਾ ਸਾਰਾ ਕੁਝ ਲੈ ਗਿਆ, ਥੋੜਾ ਬਾਅਦ ਚ ਹੀ ਫਰਕ ਆ, ਬਾਕੀ ਸਾਰਾ ਕੁਝ ਲੈ ਹੀ ਗਿਆ ਸਾਰਾ ਮੁੰਨੇ।
ਜ਼ੁਕਾਮ ਵੀ ਤੇ ਲੋਟ ਹੋ ਗਿਆ ਦੇਖੋ।
ਆ ਦੇਖ ਲਓ ਬਾਈ, ਇੰਨਾ ਸਾਰਾ ਸਟਾਕ ਲੈ ਲਿਆ ਬਾਈ। ਇਹ ਲਿਫਾਫਾ ਉਹੀ ਥੋੜਾ ਲਾਦਾ, ਪਰ ਵੱਡਾ ਬਹੁਤ ਆ ਬਾਈ ਇਹ, ਭਾਰਾ ਬਹੁਤ ਆ।
ਭਾਰਾ ਬਹੁਤ।
ਇਹਦਾ ਕਿੰਨਾ 20 ਕਿਲੋ ਵਾਲਾ, 20 ਕਿਲੋ ਵਾਲਾ ਬਾਈ। ਦੇਖ ਲਓ ਬਾਈ, ਮੁੱਲ ਸਾਰਾ ਭਰ ਗਿਆ। ਘਰੇ ਜਾ ਕੇ ਮਿਲਦੇ ਆ, ਇਹਦੇ ਨਾਨਕੇ ਜਾ ਕੇ ਮਿਲਦੇ ਆ।
ਬੰਨੂ
ਮੇਰੇ ਜਾ ਦੇ ਜੇਬਾਂ ਖੋਲੀ ਜਾਂਦਾ, ਘਰੇ ਜਾ ਕੇ ਮਿਲਦੇ।
ਜੇ ਪਾਰਟੀ ਦੇਣੀ।
ਓਏ ਹੋਰ ਈੜਾ।